ਜਾਂਦੀ ਐਵੇਂ, ਉਹਨਾਂ ਦਾ ਪਾਣੀ ਹੈ ਜਿਹੜਾ ਖਾਰਾ, ਇਹਦੇ ਨਾਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਤੁਹਾਡੀ ਕਣਕ ਕਿਵੇਂ ਜੇ ਹੈਗੇ ਉਹ ਕਰਦੀ ਹੈ। ਆਹ ਚੰਗੇ ਪਾਣੀ ਦੀ ਕਣਕ ਹੈਗੀ, ਆਹ ਚੰਗੇ ਪਾਣੀ ਦੀ ਕਣਕ ਆ ਬਈ, ਆ ਦੇਖੋ ਆਹ ਇੱਕ। ਹਾਂਜੀ ਦੋਸਤੋ, ਤੁਹਾਨੂੰ ਆਜੋ ਅੱਗੇ ਦਿਖਾਉਣਾ ਮੈਂ। ਇਹ ਵੀ 869 ਕਣਕ ਹੈ, ਇਹ ਸਮਾਰਟ ਸੀਡਰ ਨਾਲ ਇਹ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਜਿਹੜੇ ਕਣਕ ਤੇ ਅਲੱਗ-ਅਲੱਗ ਤਰ੍ਹਾਂ ਦੇ ਤਜਰਬੇ ਕਰੇ ਹੋਏ ਨੇਗੇ, ਉਹ ਦਿਖਾਵਾਂਗੇ ਤੁਹਾਨੂੰ। ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਜਿਹਦੇ ਵਿੱਚ ਘੱਟ ਰੇਹ ਪਾਇਆ ਹੋਇਆ, ਵੱਧ ਰੇਹ ਪਾਇਆ ਹੋਇਆ, ਪਰਾਲੀ ਸਾੜੀ ਹੋਈ ਆ। ਤੇ ਅੱਜ ਆਪਾਂ ਪਹੁੰਚ ਗਏ PAU ਦੇ ਵਿੱਚ, ਜਿਹੜੀਆਂ ਕਣਕਾਂ ਤੇ ਟਰਾਇਲ ਹੋਏ ਹੋਏ ਨੇ ਹੈਪੀ ਸੀਡਰ ਨਾਲ, ਸੁਪਰ ਸੀਡਰ ਨਾਲ ਹੋਈ ਹੋਈ ਆ, ਕਿਵੇਂ ਕਿਵੇਂ ਟਰਾਇਲ ਆ ਜਿਹੜੇ ਉਹ ਕਣਕ ਦੇ ਚੱਲ ਰਹੇ ਨੇ। ਤੁਸੀਂ ਅੱਜ ਤਜਰਬਾ ਇਹਦੇ ਚੋਂ ਦੇਖਦੇ ਆ, ਕਿਉਂਕਿ ਯੂਨੀਵਰਸਿਟੀ ਦੇ ਡਾਕਟਰਾਂ ਵੱਲੋਂ, ਮਾਹਰਾਂ ਵੱਲੋਂ ਉਹ ਟਰਾਇਲ ਲਾਏ ਗਏ ਨੇ। ਅੱਜ ਆਪਾਂ ਸਾਰੇ ਟਰਾਇਲ ਆ ਜਿਹੜੇ ਇਸ ਵੀਡੀਓ ਦੇ ਵਿੱਚ ਦੇਖਾਂਗੇ ਵੀ 826 ਤੇ 303 ਤੇ 222 ਤੇ ਸਾਰੀਆਂ ਕਣਕਾਂ ਦੇ ਜਿਹੜੇ ਟਰਾਇਲ ਚੱਲੇ ਹੋਏ ਨੇ। ਆਜੋ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ, ਬਣੇ ਰਹੋ ਦੋਸਤੋ।
ਤੁਹਾਨੂੰ ਦਿਖਾਉਣੇ ਆ ਬਾਈ ਮੁਰਗੀਆਂ ਦੀ ਖਾਦ ਨਾਲ ਜਿਹੜੀ ਕਣਕ ਹੈ ਜਿਹੜੀ ਉਹ ਬੀਜੀ ਹੋਈ ਆ। ਦੇਖੋ ਆਹ ਕਣਕ ਮੁਰਗੀਆਂ ਦੀ ਖਾਦ ਨਾਲ। ਕਿਹੜੀ ਕਣਕ ਆ ਬਈ ਇਹ? 826 ਕਣਕ ਹੈਗੀ। ਇਹ ਪਾਈ ਹੋਈ ਆ ਬਈ, ਰੂੜੀ ਦਾ ਰੇਹ ਪਾਇਆ ਹੋਇਆ 6 ਟਨ। ਤੁਸੀਂ ਨਾਲ ਦੀ ਨਾਲ ਪੜ੍ਹੀ ਜਾਇਓ। ਇਹ ਨਾਈਟ੍ਰੋ ਵਗੈਰਾ ਪਾਇਆ ਹੋਇਆ ਇਹਦੇ 'ਚ, ਫਾਸਫੋਰਸ ਪਾਏ ਹੋਏ ਨੇ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਯੂਰੀਆ ਇੰਨੇ ਕਿਲੋ ਪਾਇਆ। ਇਹ ਕਣਕ ਉਹ ਦਾ ਟਰਾਇਲ ਹੈਗਾ। ਇਹ ਵੀ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦਾ ਟਰਾਇਲ ਕੀਤਾ ਹੋਇਆ ਹੈਗਾ। ਦੇਖ ਲਓ ਆਹ ਚੀਜ਼ਾਂ ਇਹਦੇ ਵਿੱਚ ਪਈਆਂ ਨੇ ਕਣਕ ਦੇ ਵਿੱਚ। ਇਹਦੇ 'ਚ 2 ਟਨ ਪਰਾਲੀ, 2 ਟਨ ਪਰਾਲੀ 4 ਏਕੜ ਦੇ ਵਿੱਚ ਪਾਈ ਹੋਈ ਆ ਬਈ, ਇਹ ਦੇਖ ਸਕਦੇ ਹੋ। ਤੇ ਇਹਦੇ ਵਿੱਚ ਖਾਰ ਵਾਲਾ ਪਾਣੀ ਤੇ ਰੂੜੀ ਦੀ ਖਾਦ ਪਾਈ ਹੋਈ ਆ। ਇਹ ਕਣਕ 826 ਆ ਬਾਈ, ਦੇਖ ਸਕਦੇ ਹੋ। ਇਹਦੇ ਵਿੱਚ ਖਾਰਾ ਪਾਣੀ ਪਾਇਆ ਹੋਇਆ। ਇਹ ਕਣਕ ਲਾਇਆ ਹੋਇਆ ਟਰਾਇਲ, ਇਹ ਵੀ ਜਿਸਮ ਪਾ ਕੇ ਖਾਰੇ ਪਾਣੀ ਵਾਲੀ ਪਾਈ ਹੋਈ ਆ। ਆਹ ਕਣਕ ਆ, ਇਹ ਵੀ 826 ਕਣਕ ਆ। ਇਹ ਚੰਗੇ ਤੇ ਖਾਰੇ ਪਾਣੀ ਦੀ ਦੋਵਾਂ ਦੀ ਵਰਤੋਂ ਕੀਤੀ ਹੋਈ ਆ ਬਾਈ। ਜਿਹੜੀ ਆ ਤੁਸੀਂ ਮਾੜੇ ਪਾਣੀ ਦੀ ਵਾਹਣ ਦੇਖ, ਆਹ ਫਸਲ ਦੇਖ ਸਕਦੇ ਹੋ, ਆਹ ਬਿਰਲੀ ਜੀ ਹੈਗੀ ਜਿਹੜੀ, ਇਹ ਖਾਰੇ ਪਾਣੀ ਵਾਲੀ ਆ। ਇਹ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਦੀ ਐਵੇਂ ਜਿਹੀ ਕਣਕ ਹੋਈ ਜਾਂਦੀ ਐਵੇਂ, ਉਹਨਾਂ ਦਾ ਪਾਣੀ ਹੈ ਜਿਹੜਾ ਖਾਰਾ, ਇਹਦੇ ਨਾਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਤੁਹਾਡੀ ਕਣਕ ਕਿਵੇਂ ਜੇ ਹੈਗੇ ਉਹ ਕਰਦੀ ਹੈ। ਆਹ ਚੰਗੇ ਪਾਣੀ ਦੀ ਕਣਕ ਹੈਗੀ, ਆਹ ਚੰਗੇ ਪਾਣੀ ਦੀ ਕਣਕ ਆ ਬਈ। ਆ ਦੇਖੋ ਆਹ 110 ਕਿਲੋ ਯੂਰੀਆ ਵਾਲੀ ਕਣਕ ਹੈਗੀ ਆ, ਦੇਖ ਲਓ। ਇਹ 550 ਕਣਕ ਹੈਗੀ, ਇਹ 150 ਕਿਲੋ ਯੂਰੀਆ ਵਾਲੀ ਕਣਕ ਹੈਗੀ। ਇਹ PAU ਤੇ ਪੱਤੇ ਰੰਗਦਾਰ ਚਾਰਟ 90 ਕਿਲੋ ਯੂਰੀਏ ਦੇ ਨਾਲ ਪਾਈ ਹੋਈ ਆ, ਮਤਲਬ ਕਿ ਇੱਕ ਚਾਰਟ ਆਉਂਦਾ ਜਿਹੜਾ ਉਹਦੇ ਹਿਸਾਬ ਨਾਲ ਪਾਈ ਹੋਈ ਆ ਬਈ, ਉਹਦੇ ਨਾਲ ਪਾਈ ਹੋਈ ਆ। ਤੇ ਕਣਕ ਹੈਗੀ 826 ਆਮ। ਇਹ ਆਮ ਯੂਰੀਆ ਜਿਵੇਂ ਆਪਾਂ ਪਾਉਂਦੇ ਹੈਗੇ ਉਵੇਂ ਹੈਗੀ ਆ, ਦੇਖ ਸਕਦੇ ਹੋ ਬਾਈ, ਉਵੇਂ ਦੀ ਹੈਗੀ। ਤੇ ਆਜੋ ਤੁਹਾਨੂੰ ਹੋਰ ਫਸਲਾਂ ਦਿਖਾਉਂਦੇ ਆ ਦੋਸਤੋ, ਆਜੋ। ਹਾਂਜੀ ਦੋਸਤੋ, ਆਹ ਦੇਖ ਲਓ ਕਣਕ, ਇਹਦੇ ਵਾਹਣ ਦੇ ਵਿੱਚੋਂ ਕਣਕ, ਮੱਕੀ, ਕਣਕ, ਗਰਮ ਰੁੱਤ ਦੀ ਮੂੰਗੀ ਇਸ ਧਰਤੀ ਦੀ ਸਤ੍ਹਾ ਤੋਂ ਲਈ ਗਈ ਆ। ਦੇਖ ਲਓ ਇਹਦੇ ਵਿੱਚ 869 ਕਣਕ ਲਾਈ ਹੋਈ ਹੈਗੀ। ਆਜੋ ਹੋਰ ਦਿਖਾਉਣਾ ਤੁਹਾਨੂੰ ਮੈਂ ਕਿਹੜੇ ਕਿਹੜੇ ਲਾਈਆਂ ਨੇ। ਇਹ ਨਦੀਨ ਨਾਸ਼ਕ ਤੋਂ ਵਰਤੋਂ ਬਿਨਾਂ ਆ ਗਈ, ਮਤਲਬ ਕਿ ਆਪਾਂ ਜਾਂ ਗੁੱਲੀ ਡੰਡੇ ਵਾਲੀ ਸਪਰੇਅ ਜਾਂ ਕੋਈ ਵੀ ਕਰ ਲਿਆ, ਇਹ ਬਿਨਾਂ ਉਹਦੇ ਤੋਂ ਆ ਗਈ ਬਾਈ। ਆਹ ਇਹਦੇ 'ਚ ਨਦੀਨ ਵਾਲਾ ਕੋਈ ਵੀ ਕੁਝ ਵੀ ਪਾਇਆ ਨਹੀਂ ਹੋਇਆ, ਦੇਖ ਸਕਦੇ ਹੋ ਬਾਈ। ਜਿਹੜੀ ਆਹ ਕਣਕ ਆ ਗਈ ਬਾਈ, ਇਹ ਬਿਜਾਈ ਤੋਂ ਤੁਰੰਤ ਜਿਹੜਾ ਉਹ ਮਤਲਬ ਕਿ ਸਪਰੇਅ ਵਗੈਰਾ ਕਰਕੇ ਕਰੀ ਹੋਈ ਹੈ ਉਹਦੇ ਵਿੱਚ ਨਦੀਨਾਂ ਵਾਲੀ, ਇਹ ਉਹ ਕਣਕ ਆ ਗਈ ਬਾਈ। ਆਜੋ ਅੱਗੇ ਤੁਹਾਨੂੰ ਹੋਰ ਕਣਕ ਦਿਖਾਉਂਦੇ ਵੀ ਕਿਵੇਂ ਕਿਵੇਂ ਬੀਜੀ ਹੋਈਆਂ ਨੇ ਕਣਕਾਂ। ਇਹ ਆ ਗਈਆਂ ਬਾਈ ਸਾਰੀਆਂ ਕਣਕਾਂ ਹਨਾ। ਤੇ ਆਹ ਆਪਾਂ ਦੇਖ ਹੀ ਗਏ ਹੈਗੇ ਨਾ, ਮੂੰਗੀ ਦੀ ਲਾਈ ਹੋਈ ਹੈ ਇਹਦੇ 'ਚ। ਇਹ ਨਰਮਾ ਵਾਲੀ ਕਣਕ ਹੈਗੀ, ਜਿਵੇਂ ਨਰਮੇ ਵਾਲਾ ਵਾਹਣ ਆ ਗਿਆ ਬਾਈ ਇਹ ਕਣਕ ਦਾ, ਦੇਖ ਲਓ ਨਰਮੇ ਵਾਲਾ ਕਣਕ ਆ, 869 ਕਣਕ ਹੈਗੀ ਇਹ। ਤੇ ਇਸ ਤੋਂ ਬਾਅਦ ਆ ਗਈ ਕਣਕ ਧਰਤੀ ਦੀ ਹੇਠਲੀ ਸਤ੍ਹਾ ਦੀ ਸਿੰਚਾਈ ਦੀ ਵਰਤੋਂ ਖਾਦਾਂ ਦੇ ਨਾਲ ਮਿਲਾ ਕੇ, ਇਹ ਮਿਲਾ ਕੇ ਆ ਗਈਆਂ। ਠੀਕ ਹੈ ਦੋਸਤੋ, ਆਜੋ ਅੱਗੇ ਆਪਾਂ ਹੋਰ ਦੇਖਦੇ ਹਾਂ। ਇਹ ਆ ਗਈ ਸਰੋਂ, ਇਹ ਸ਼ਾਇਦ ਗੋਭੀ ਸਰੋਂ ਆ, ਇਹ ਕਰੋਲਾ ਸਰੋਂ ਆ ਬਾਈ, ਗੋਭੀ ਸਰੋਂ ਵੀ ਕਹਿ ਦਿੰਦੇ ਨੇ। ਆ ਦੇਖ ਸਕਦੇ ਹੋ ਬਾਈ ਲਾਈ ਹੋਈ ਆ, ਇਹ ਵੀ ਕਰੋਲਾ ਸਰੋਂ ਆ ਗਈ। ਬਿਜਾਈ ਤੁਸੀਂ ਦੇਖ ਸਕਦੇ ਹੋ ਕਦੋਂ ਹੋਈ ਹੋਈ ਹੈਗੀ। ਤੇ ਉਸ ਤੋਂ ਬਾਅਦ ਲੱਗਿਆ ਹੋਇਆ ਪਿਆਜ਼। ਆਜੋ ਆਪਾਂ ਹੋਰ ਫਸਲਾਂ ਦੇਖਦੇ ਹਾਂ, ਆਜੋ ਦੋਸਤੋ। ਹਾਂਜੀ ਦੋਸਤੋ, ਦੇਖ ਸਕਦੇ ਹੋ ਬਾਈ ਇਹ ਕਣਕ ਲੱਗੀ ਆ, 826 ਕਣਕ ਹੈ, ਜਿਹਦੀਆਂ ਮਤਲਬ ਕਿ ਏਰੀਆ ਦੇ ਵਿੱਚ ਧੁੰਮਾਂ ਸੀਗੀਆਂ। ਇਹ 826 ਕਣਕ ਆ ਬਾਈ। ਤੇ ਆਜੋ ਤੁਹਾਨੂੰ ਦਿਖਾਉਂਦੇ ਹੈਗੇ ਵੀ ਕਿੰਨਾ ਬੀਜ ਪਾਇਆ, ਕਿੰਨਾ ਯੂਰੀਆ। ਦੇਖ ਸਕਦੇ ਹੋ ਬਾਈ ਇਹਦੇ ਉੱਤੇ ਮੈਂਸ਼ਨ ਕੀਤਾ ਹੋਇਆ ਬੀਜੀ ਕਿੰਨੇ ਦੀ ਹੋਈ ਆ। ਤੇ ਕਣਕ ਉਹ ਵੀ 826 ਆ, ਉਹ ਹੈਗੀ ਆ ਸੁਪਰ ਸੀਡਰ ਨਾਲ, ਸੁਪਰ ਸੀਡਰ ਨਾਲ ਕਣਕ ਬੀਜੀ 826 ਆ। ਤੁਹਾਨੂੰ ਦਿਖਾਉਂਦੇ ਹੈਗੇ ਕਿਵੇਂ ਕਿਵੇਂ ਬੀਜੀ ਹੋਈਆਂ ਨੇ। ਤੇ ਆਜੋ ਇਸ ਤੋਂ ਬਾਅਦ ਇਹ ਵੀ ਕਣਕ ਬਈ 869 ਕਣਕ ਹੈ, ਇਹ ਸੁਪਰ ਸੀਡਰ ਨਾਲ ਬੀਜੀ ਹੋਈ ਆ ਬਾਈ। ਤੇ ਬਿਨ ਬਿਜਾਈ ਦੇ ਤੁਰੰਤ ਹੈਗਾ ਸੀਗਾ, ਦੇਖ ਸੋ ਬਾਈ ਇਹ ਲਾਇਆ ਹੋਇਆ ਆਪਣਾ ਹਨਾ, ਖਾਦ ਵਗੈਰਾ ਜਿਹੜੀ ਵੀ ਪਾਈ ਉਹ ਮੈਂਸ਼ਨ ਹੈਗੀ। ਮੱਕੀ ਬਾਈ ਆ ਦੇਖ ਲਓ, ਹਾਈਡਰੋ ਪਲਾਂਟ ਤੇ ਮੱਕੀ ਆ, ਬਹੁਤ ਬਹਾਰੀ ਮੱਕੀ, ਰੁੱਤ ਦੀ ਮੱਕੀ ਦੇਖ ਸਕਦੇ ਹੋ ਬਾਈ। ਹੋਰ ਤੁਹਾਨੂੰ ਫਸਲਾਂ ਦਿਖਾਵਾਂਗੇ ਅੱਜ ਕਿਹੜੀਆਂ ਕਿਹੜੀਆਂ ਨੇ। ਇਹ ਸੂਰਜਮੁਖੀ ਲੱਗੀ ਹੋਈ ਆ ਬਾਈ ਦੋਸਤੋ, ਇਹ ਸੂਰਜਮੁਖੀ ਲੱਗੀ ਆ, ਦੇਖ ਲਓ ਬਾਈ ਸੂਰਜਮੁਖੀ ਲੱਗੀ ਹੋਈ ਆ। ਤੇ ਇਸ ਤੋਂ ਬਾਅਦ ਕਣਕ ਫੇਰ ਹੈਗੀ 826, ਪਰਾਲੀ ਵਾਲੇ ਖੇਤ ਦੇ ਵਿੱਚੋਂ, ਵਾਹਣ ਦੇ ਵਿੱਚੋਂ ਇਹ ਕਣਕ ਹੈਗੀ, 826 ਕਣਕ ਹੈਗੀ ਬਾਈ ਪਰਾਲੀ ਵਾਲੇ ਵਾਹਣ ਦੇ ਵਿੱਚ ਆ, ਦੇਖ ਸਕਦੇ ਹੋ ਪਰਾਲੀ ਵਾਲੇ ਵਾਹਣ ਵਿੱਚ ਦੀ ਕਣਕ ਹੈਗੀ ਇਹ, ਦੇਖ ਸਕਦੇ ਹੋ ਬਾਈ। ਇਹ PAU smart seeder ਦੇ ਨਾਲ ਕਣਕ ਹੈਗੀ ਬਾਈ, ਇਹ ਵੀ 826 ਕਣਕ ਹੈਗੀ ਲਾਈ ਹੋਈ ਆ, ਦੇਖ ਸਕਦੇ ਹੋ ਬਾਈ ਇਹ ਵੀ 826 ਕਣਕ ਹੈਗੀ। ਤੇ ਆਜੋ ਅੱਗੇ ਹੋਰ ਦੇਖਦੇ ਹਾਂ ਆਪਾਂ। ਇਹ ਹੈਪੀ ਸੀਡਰ ਨਾਲ 826 ਕਣਕ ਹੈ, ਆਹ ਦੇਖ ਸਕਦੇ ਹੋ ਬਾਈ 826 ਕਣਕ ਹੈ, ਇਹ ਹੈਪੀ ਸੀਡਰ ਨਾਲ ਹੈਗੀ। ਇਹ 826 ਕਣਕ, ਇਹ ਵੀ 826 ਕਣਕ ਹੈ, ਇਹ ਸੁਪਰ ਸੀਡਰ ਵਾਲੀ ਕਣਕ ਆ ਬਾਈ। ਫਰਕ ਤੁਸੀਂ ਆਪ ਦੇਖਣਾਗਾ, ਦੇਖ ਲਓ ਬਾਈ। ਇਹ ਆ ਗਈ ਬਾਈ ਅੱਗੇ 826 ਕਣਕ, ਇਹ ਆ ਗਈ, ਇਹ ਸੁਪਰ ਸੀਡਰ ਨਾਲ ਆ ਗਈ। ਇਹ ਕਿਹਦੇ ਨਾਲ ਆ ਗਈ ਬਾਈ? ਇਹ ਇਹਦੇ ਨਾਲ ਆ ਗਈ। ਜਿਹੜੇ ਕਹਿ ਦਿੰਦੇ ਆ ਵਿੱਚ ਐ ਨਹੀਂ ਹੁੰਦਾ, ਪਰਾਲੀ ਦੇ ਕਰਚੇ ਦੇਖ ਸਕਦੇ ਹੋ, ਤੁਹਾਨੂੰ ਮੈਂ ਲਵੋਂ ਦਿਖਾ ਦਾਂ।
ਇਹਦੇ ਨਾਲ ਆ ਗਈ, ਸੁਪਰ ਸੀਡਰ ਨਾਲ ਆ ਗਈ। 826 ਕਣਕ ਇਹ ਹੈਗੀ। ਠੀਕ ਹੈ ਜੀ ਦੋਸਤੋ, ਪਰਾਲੀ ਤੋਂ ਬਿਨਾਂ ਆ ਗਈ ਬਈ ਇਹ, ਆਹ ਦੇਖ ਲਓ। ਹਾਂਜੀ ਦੋਸਤੋ, ਤੁਹਾਨੂੰ ਆਜੋ ਅੱਗੇ ਦਿਖਾਉਣਾ ਮੈਂ। ਇਹ ਵੀ 869 ਕਣਕ ਹੈ, ਇਹ ਸਮਾਰਟ ਸੀਡਰ ਨਾਲ ਹੈ, ਇਹ ਹੈਪੀ ਸੀਡਰ ਨਾਲ ਆ ਗਈ। ਤੇ ਉਸ ਤੋਂ ਬਾਅਦ ਹੈ ਜਿਹੜੀ ਇਹ ਕਣਕ ਠੀਕ ਆ, ਉਹ ਥੋੜ੍ਹੀ ਜਿਹੀ ਬਿਰਲੀ ਆ, ਕਣਕ ਠੀਕ ਨੇ ਸਾਰੀਆਂ। ਤੇ ਦੇਖ ਸਕਦੇ ਹੋ ਦੋਸਤੋ, ਅੱਗੇ ਤੁਹਾਨੂੰ ਦਿਖਾਉਣਾ ਮੈਂ ਇਹ ਕਣਕ, ਇਹ ਵੀ ਇਸ ਸਪੇਸ ਸੀਡਰ ਨਾਲ ਬੀਜੀ ਹੋਈ ਹੈਗੀ। ਇਹ ਸਪੇਸ ਸੀਡਰ ਨਾਲ ਕਣਕ ਬੀਜੀ ਹੋਈ ਹੈਗੀ। ਇਹ ਵੀ ਗਈ ਸੇਮ ਵੈਰਾਈਟੀ ਆ, ਸੇਮ ਬੀ ਆਗਾ, ਦੇਖ ਸਕਦੇ ਹੋ ਬਾਈ। ਤੇ ਇਹ ਠੀਕ ਆ, ਸਪੇਸ ਸੀਡਰ ਵਾਲੀ ਦੇਖ ਸਕਦੇ ਹੋ ਤੁਸੀਂ, ਠੀਕ ਆ। ਉਸ ਤੋਂ ਬਾਅਦ ਕਣਕ ਤੁਹਾਨੂੰ ਮੈਂ ਹੋਰ ਦਿਖਾਦਾ ਇੱਕ। ਅੱਜ ਆਪਾਂ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਜਿਹੜੀਆਂ ਕਣਕ ਦੀਆਂ ਵੈਰਾਈਟੀਆਂ ਲੱਗੀਆਂ ਨੇ, ਇਹ ਸੁਪਰ ਸੀਡਰ ਨਾਲ ਬਾਈ, ਸੁਪਰ ਸੀਡਰ ਨਾਲ ਬੀਜੀ ਹੋਈ ਇਹ ਕਣਕ ਦੇਖ ਸਕਦੇ ਹੋ। ਬੱਲੀ ਚੈੱਕ ਕਰੋ ਬਈ, ਇਹ ਦੇਖੋ, ਇਹ ਸੁਪਰ ਸੀਡਰ ਨਾਲ ਇਹ ਵੀ 17 ਨੂੰ ਬੀਜੀ ਹੋਈ ਆ। ਜਾਓ, ਇਹ ਦੇਖ ਸਕਦੇ ਹੋ ਬਈ, ਆ ਗਈ ਇਹ ਆਪਣੀ। ਇਹ ਬੀਜੀ ਹੋਈ ਬਾਈ, ਇਹ ਵੀ ਕਣਕ ਠੀਕ ਹੈਗੀ। ਹਾਂਜੀ ਦੋਸਤੋ, ਹੁਣ PAU Ludhiana ਦੇ ਵਿੱਚ ਜਿਹੜੀਆਂ ਕਣਕਾਂ ਬੀਜੀਆਂ ਹੋਈਆਂ ਨੇਗੀਆਂ, ਦੇਖ ਸਕਦੇ ਹੋ ਬਈ, ਹਾਈ ਹੈਪੀ ਸੀਡਰ ਨਾਲ ਕਣਕ ਬੀਜੀ ਹੋਈ ਹੈ, 17 ਤਰੀਕ 11ਵਾਂ ਮਹੀਨਾ, ਕਣਕ ਤੁਸੀਂ ਦੇਖ ਸਕਦੇ ਹੋ ਬਈ। ਠੀਕ ਆ, ਅੱਗੇ ਤੁਹਾਨੂੰ ਇੱਕ ਫਸਲ ਹੋਰ ਦਿਖਾਉਣਾ ਕਣਕ ਦੀ, ਆ ਦੇਖ ਸਕਦੇ ਹੋ ਬਈ, ਇਹ ਹੈਪੀ ਸੀਡਰ ਨਾਲ ਬੀਜੀ ਹੋਈ ਨੇ। ਤੇ ਉਸ ਤੋਂ ਬਾਅਦ ਜਿਹੜੀ ਕਣਕ ਆਉਂਦੀ ਹੈ ਸੁਪਰ ਸੀਡਰ ਨਾਲ ਬੀਜੀ ਹੋਈ ਹੈ, ਇਹ ਕਣਕਾਂ ਲਾਈਆਂ ਹੋਈਆਂ ਨੇ, ਇਹ ਵੀ 17 ਤਰੀਕ ਨੂੰ ਬੀਜੀ ਹੋਈ ਹੈ। ਤੇ ਕੀ ਫਰਕ ਆ ਦੇਖ ਸਕਦੇ ਹੋ, ਇਹ ਥੋੜ੍ਹੀ ਜਿਹੀ ਵਿਰਲੀ ਹੈਗੀ, ਸਮਾਰਟ ਸੀਡਰ ਵਾਲੀ ਵਿਰਲੀ ਆ, ਉਹ ਠੀਕ ਹੈਗੀ ਕਣਕ ਆ, ਦੇਖ ਸਕਦੇ ਹੋ ਬਾਈ।